ਆਵਾਜ਼ਾਂ ਦੇ ਕਰਕੇ ਲੋਕ ਪਰੇਸ਼ਾਨ ਸਨ। ਤੇ ਬਾਕੀ ਇਹ ਜਿਹੜਾ ਏਰੀਆ ਇੱਧਰ ਕੁਛ ਨਹੀਂ, ਠੰਡੇ ਕੱਸੀ ਜਿੱਥੇ ਰੇਂਜ ਚ ਆਂਦਾ ਹੈ ਨਾ, ਉੱਥੇ ਤੱਕ ਬੋਰ ਹੋਇਆ।
ਜੀ ਜੀ
ਰਾਤ ਨੂੰ ਵੀ ਬੜੇ ਡਰੋਨ ਵਗੈਰਾ ਚੜੇ, ਲੇਕਿਨ ਆਰਮੀ ਨੇ ਕੋਈ ਨੁਕਸਾਨ ਨਹੀਂ ਹੋਣ ਦਿੱਤਾ।
ਜੀ ਜੀ ਆਰਮੀ ਨੇ ਕੋਈ ਨੁਕਸਾਨ ਨਹੀਂ।
ਹਾਂਜੀ, ਨਹੀਂ ਨੁਕਸਾਨ ਨਹੀਂ ਹੋਣ ਦਿੱਤਾ।
ਠੀਕ ਹੈ। ਇੱਥੇ ਇਸ ਏਰੀਆ ਦੇ ਵਿੱਚ ਜਿਹੜੇ ਪੰਜਾਬੀ ਭਾਈਚਾਰੇ ਦੇ ਲੋਕ ਨੇ, ਠੀਕ ਮਹਿਸੂਸ ਨੇ, ਸੇਫ ਨੇ ਉਹ?
ਸਰ, ਅੱਜ ਤੋਂ ਪਹਿਲਾਂ ਤਾਂ ਸੇਫ ਸੀ, ਕੋਈ ਪਰੇਸ਼ਾਨੀ ਨਹੀਂ ਹੈ, ਕੋਈ ਟੈਨਸ਼ਨ ਨਹੀਂ ਸੀ ਕਿਸੇ ਦੀ, ਕੋਈ ਹਿੰਦੂ ਮੁਸਲਮਾਨ ਦੀ, ਸਿੱਖ ਦੀ, ਕੋਈ ਨਹੀਂ ਹੈ।
ਜੀ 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 ਜੀ
ਇਹ ਜਿਹੜਾ ਮਾਹੌਲ ਪੁਲਵਾਮਾ ਅਟੈਕ ਤੋਂ ਬਾਅਦ ਥੋੜਾ ਇਹ ਮਾਹੌਲ ਕ੍ਰੀਏਟਡ ਹੋਇਆ।
ਮਾਹੌਲ ਬਣ ਆ ਕੀ ਕੁਝ ਤੁਸੀਂ ਅਪੀਲ ਜਿਹੜੀ ਹੈ ਉਹ ਕਰਨਾ ਚਾਹੋਗੇ ਇਸ ਵੇਲੇ, ਕਿਉਂਕਿ ਮਨੁੱਖਤਾ ਦਾ ਕਤਲੇਆਮ ਆਪਾਂ ਕੇ ਕਾਨ ਜਿਹੜਾ ਹੈ ਉਹ ਹੋ ਰਿਹਾ?
ਸਰ, ਅਸੀਂ ਤਾਂ ਕਹਿੰਦੇ ਆ ਇੱਧਰ ਵੀ ਇਨਸਾਨ ਦਾ ਨੁਕਸਾਨ ਹੋਇਆ ਕਰਦਾ ਤੇ ਉਧਰ ਵੀ ਹੋਇਆ ਕਰਦਾ। ਕੋਸ਼ਿਸ਼ ਕਰੋ, ਅਗਰ ਸ਼ਾਂਤੀ ਦੀ ਅਪੀਲ ਕਰਦੇ ਹਾਂ ਕਿ ਸ਼ਾਂਤੀ ਨਾਲ ਕੰਮ ਕਰਨ।
ਜੀ ਜੀ ਤਾਂ ਤੁਸੀਂ ਸੁਣਿਆ ਕਿ ਸਰਹੱਦੀ ਇਲਾਕਿਆਂ ਦੇ ਜਿਹੜੇ ਲੋਕ ਨੇ ਬਹਾਦਰ ਲੋਕ ਨੇ, ਪਰ ਫਿਰ ਵੀ ਉਹ ਸ਼ਾਂਤੀ ਚਾਹੁੰਦੇ ਨੇ, ਕਿਉਂਕਿ ਜਦੋਂ ਵੀ ਜੰਗਾਂ ਲੱਗਦੀਆਂ ਨੇ ਤਾਂ ਹਮੇਸ਼ਾ ਜੰਗਾਂ ਦੇ ਵਿੱਚੋਂ ਕਦੇ ਵੀ ਕੋਈ ਚੰਗਾ ਸੁਨੇਹਾ ਨਹੀਂ ਆਇਆ।